Mircha mithu diyan.
Hello ਦੋਸਤੋ, ਮੈਂ ਤੁਹਾਡਾ ਆਪਣਾ ਮਿੱਠੂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Mircha mithu diyan। ਸੋ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ I S O ਦੇ ਨਾਂ ਦੇ ਉੱਤੇ ਗਲੀ ਮੁਹੱਲੇ ਦੇ ਵਿੱਚ ਖੁੱਲੇ ਹੋਏ ਕੰਪਿਊਟਰ ਸੈਂਟਰਾਂ ਨੂੰ ਤੇ ਨਾਲ ਦੀ ਨਾਲ ਉਹਨਾਂ ਜਾਲੀ D M L T ਦੇ ਕਾਲਜਾਂ ਨੂੰ। D M L T ਯਾਨੀ Diploma in Medical Laboratory Technician। ਇਹਦੇ ਇੱਕ ਫਰਜ਼ੀ ਜਿਹੇ ਕੋਰਸ ਜਿਹੜੇ ਹੈਗੇ ਆ, ਉਹ ਕਈ ਕਾਲਜ ਜਿਹੜੇ ਆ, ਜਿਹੜੇ ਰਿਕੋਗਨਾਈਜ਼ਡ ਨਹੀਂ ਹੈਗੇ, ਲੋਕਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰਨ ਵਾਸਤੇ ਗਲੀ ਮੁਹੱਲੇ ਦੇ ਵਿੱਚ ਉਦਾਂ ਹੀ ਖੋਲ ਕੇ ਬਹਿ ਗਏ ਆ। ਸੋ ਆਪਾਂ ਮਿਰਚਾਂ ਲਾਉਣੀਆਂ ਨਾਲ ਦੀ ਨਾਲ ਪੰਜਾਬ ਦਾ ਜਿਹੜਾ ਹੈਲਥ ਐਜੂਕੇਸ਼ਨ ਮਿਨਿਸਟਰੀ ਆ ਉਹਨਾਂ ਨੂੰ ਵੀ, ਕਿਉਂਕਿ ਉਹਨਾਂ ਦੀ ਨੱਕ ਦੇ ਥੱਲੇ ਇਹ ਜਿਹੜੇ D M L T ਦੇ ਫਰਜ਼ੀ ਇੰਸਟੀਚਿਊਟਸ ਨੇ ਉਹ ਚੱਲਦੇ ਪਏ ਨੇ, ਤੇ ਨਾਲ ਦੀ ਨਾਲ ਕਿਰਤ ਤੇ ਰੋਜ਼ਗਾਰ ਵਿਭਾਗ ਨੂੰ ਵੀ, ਕਿਉਂਕਿ ਰੋਜ਼ਗਾਰ ਪ੍ਰਾਪਤੀ ਵਾਸਤੇ ਹੀ ਲੋਕ ਜਿਹੜੇ ਹੈਗੇ ਆ ਉਹ ਕੰਪਿਊਟਰ ਸੈਂਟਰਾਂ ਦੇ ਵਿੱਚ ਆਪਣੇ ਲਈ ਆਪਣੇ ਆਪ ਨੂੰ ਐਨਰੋਲ ਕਰਵਾਉਂਦੇ ਨੇ ਤਾਂ ਕਿ ਸਾਡਾ ਭਵਿੱਖ ਵਧੀਆ ਬਣ ਸਕੇ, ਉਹ ਰੋਟੀ ਦਾ ਜੁਗਾੜ ਵਧੀਆ ਹੋ ਸਕੇ ਤੇ ਸਰਕਾਰੀ ਨੌਕਰੀ ਕਦੀ ਨਿਕਲੇ ਤੇ ਆਪਾਂ ਉੱਥੇ ਅਪਲਾਈ ਕਰ ਸਕੀਏ। ਸੋ ਪਹਿਲਾਂ ਤਾਂ ਮੈਂ ਗੱਲ ਕਰਨੀ ਆ I S O ਦੇ ਨਾਂ ਦੇ ਉੱਤੇ ਚੱਲਦੇ ਹੋਏ ਕੰਪਿਊਟਰ ਸੈਂਟਰਸ ਦੀ। ਦੇਖੋ, ਬਹੁਤ ਸਾਰੇ ਗਲੀ ਮੁਹੱਲੇ ਦੇ ਵਿੱਚ ਕੰਪਿਊਟਰ ਸੈਂਟਰ ਖੋਲ੍ਹ ਦਿੰਦੇ ਨੇ ਔਰ ਉਹ ਨਾ ਤਾਂ ਕੰਪਿਊਟਰ ਸੈਂਟਰ ਕਿਸੇ ਯੂਨੀਵਰਸਿਟੀ ਤੋਂ ਵੈਲਿਡ ਹੁੰਦੇ ਨੇ, ਨਾ ਕਿਸੇ ਟੈਕਨੀਕਲ ਬੋਰਡ ਤੋਂ ਉਹਨਾਂ ਨੇ ਵੈਲਿਡਿਟੀ ਲਈ ਹੁੰਦੀ ਹੈ, ਨਾ ਹੀ ਉਹਨਾਂ ਨੇ ਕਿਸੇ ਪੀਟੀਯੂ ਤੋਂ ਕੋਈ ਮਾਨਤਾ ਉਹਨਾਂ ਨੇ ਕੋਈ ਲਈ ਹੁੰਦੀ ਹੈ, ਨਾ ਹੀ ਕਿਸੇ ਓਪਨ ਯੂਨੀਵਰਸਿਟੀ ਤੋਂ। ਬਸ ਆਪਣੇ ਆਪ ਹੀ ਦੋ ਕੰਪਿਊਟਰ ਰੱਖੇ ਤੇ ਲੋਕਾਂ ਨੂੰ ਇਹਨਾਂ ਨੇ ਗਿਆਨ ਵੰਡਣਾ ਸ਼ੁਰੂ ਕਰ ਦਿੱਤਾ। ਹੋਰ ਤਾਂ ਹੋਰ ਉੱਥੇ ਸਟਾਫ ਵੀ ਬਹੁਤਾ ਜ਼ਿਆਦਾ ਕੋਈ ਕੁਆਲੀਫਾਈਡ ਨਹੀਂ ਰੱਖਿਆ ਹੁੰਦਾ, ਬਸ ਇਦਾਂ ਹੀ ਜਿਹਨੂੰ ਮਾੜਾ ਮੋਟਾ ਆਪ ਆ ਗਿਆ ਪ੍ਰੈਕਟਿਸ ਕਰਨੀ, ਉਹਨੂੰ ਉੱਥੇ ਇਹਨਾਂ ਨੇ ਲਗਾ ਲਿਆ। ਤੇ ਜਦੋਂ ਮੈਂ I S O ਦੀ ਗੱਲ ਕਰਦਾ, ਉਹ ਇਸ ਕਰਕੇ ਕਰ ਰਿਹਾ ਕਿ ਕੱਲ੍ਹ ਨੂੰ ਜੇਕਰ ਕੋਈ ਬੰਦੇ ਪੁੱਛਦੇ ਵੀ ਹੈਗੇ ਉਹਨਾਂ ਕੋਲ ਜਾ ਕੇ ਕਿ ਭਾਈ ਆਪਾਂ ਪਲੱਸ ਟੂ ਤੋਂ ਬਾਅਦ ਇਹ ਕੋਰਸ ਕਰਨ ਲੱਗੇ ਆ, ਕੀ ਇਹਦਾ ਕੋਈ ਸਾਨੂੰ ਸਰਕਾਰੀ ਦਰਬਾਰੇ ਕੋਈ ਫਾਇਦਾ ਹੋ ਜਾਊਗਾ? ਤੇ ਅਗਲੇ ਜਿਹੜਾ ਹੈਗਾ ਉਹ ਮੇਜ਼ ਖੜਕਾ ਕੇ ਕਹਿੰਦੇ ਨੇ ਜੀ ਵੀ ਸਾਡਾ ਜਿਹੜਾ ਕੰਪਿਊਟਰ ਸੈਂਟਰ ਆ ਉਹ I S O ਤੋਂ ਵੈਲਿਡ ਹੈਗਾ। ਵੈਸੇ ਅਸਲੀਅਤ ਗੱਲ ਇਹ ਆ ਕਿ ਬਹੁਤੇ ਲੋਕਾਂ ਨੂੰ ਤਾਂ ਇਹ ਪਤਾ ਵੀ ਨਹੀਂ ਹੁੰਦਾ ਵੀ ਜਿੱਥੋਂ ਅਸੀਂ ਕੋਈ ਡਿਗਰੀ ਕੰਪਿਊਟਰ ਦੀ ਕਰ ਰਹੇ ਹੈਗੇ ਆ ਉਹ ਵੈਲਿਡ ਹੋਣਾ ਚਾਹੀਦਾ ਵੀ ਹੈ ਕਿ ਨਹੀਂ ਚਾਹੀਦਾ। ਇੱਥੇ ਮੈਂ ਇਹ ਵੀ ਗੱਲ ਦੱਸ ਦਵਾਂ ਕਿ ਕੰਪਿਊਟਰ ਦਾ ਜਿਹੜਾ ਵੀ ਤੁਸੀਂ ਕੋਰਸ ਕਰ ਰਹੇ ਹੋ ਉਹ ਕਿਸੇ ਨਾ ਕਿਸੇ ਯੂਨੀਵਰਸਿਟੀ ਤੋਂ ਵੈਲਿਡ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਉਹ ਪੀਟੀਯੂ ਤੋਂ ਹੋਵੇ, ਚਾਹੇ ਉਹ ਇਗਨੋ ਯੂਨੀਵਰਸਿਟੀ ਤੋਂ ਹੋਵੇ, ਤੇ ਫਿਰ ਹੀ ਉਹ ਤੁਹਾਨੂੰ ਸਰਟੀਫਿਕੇਟ ਕੋਰਸ ਕਰਵਾ ਸਕਦੇ ਆ। ਬਾਕੀ ਠੀਕ ਆ, ਛੋਟਾ ਮੋਟਾ ਸਕਿੱਲ ਵਾਸਤੇ ਤੁਸੀਂ ਉੱਥੇ ਜਾ ਸਕਦੇ ਆ, ਉਹਨਾਂ ਤੁਹਾਨੂੰ ਪ੍ਰਾਈਵੇਟ ਕੰਪਨੀ ਦੇ ਵਿੱਚ ਤਾਂ ਨੌਕਰੀ ਮਿਲ ਜਾਏਗੀ ਕਿਉਂਕਿ ਉੱਥੇ ਤੁਹਾਡੀ ਸਿਰਫ ਸਕਿੱਲ ਹੀ ਦੇਖੀ ਜਾਏਗੀ। ਪਰ ਪ੍ਰਾਈਵੇਟ ਨੌਕਰੀ ਦੇ ਵਿੱਚ ਵੀ ਤਾਂ ਤੁਸੀਂ ਤਾਂ ਹੀ ਯੋਗ ਬਣੋਗੇ ਜੇ ਤੁਹਾਨੂੰ ਟੈਕਨੀਕਲ ਤਰੀਕੇ ਦੇ ਨਾਲ ਕੰਮ ਪੂਰੇ ਹੱਥਾਂ ਦੇ ਨਾਲ ਕਰਨਾ ਆਉਂਦਾ ਹੋਊਗਾ। ਉਹ ਤੁਸੀਂ ਤਾਂ ਕਰ ਸਕੋਗੇ ਜਿੱਥੇ ਤੁਸੀਂ ਐਡਮਿਸ਼ਨ ਲਈ ਆ, ਅਗਰ ਉੱਥੇ ਪੂਰੀਆਂ ਫੈਸਿਲਿਟੀਆਂ ਹੋਣ।
ਇਹ ਲਿਖ ਤਾਂ ਦਿੰਦੇ ਆ I S O, ਪਰ I S O ਦਾ ਮਤਲਬ ਕੀ ਹੈਗਾ, ਅੱਧਿਆਂ ਨੂੰ ਤਾਂ ਇਹ ਵੀ ਨਹੀਂ ਪਤਾ। ਇੰਟਰਨੈਸ਼ਨਲ ਆਰਗੇਨਾਈਜੇਸ਼ਨ ਸਟੈਂਡਰਡਾਈਜੇਸ਼ਨ, ਇਹ ਇਹਦੀ ਫੁੱਲ ਫਾਰਮ ਆ। ਔਰ ਇਹਦਾ ਮਤਲਬ ਕੀ ਆ ਵੀ ਇੰਟਰਨੈਸ਼ਨਲ ਲੈਵਲ ਦੇ ਪੈਰਾਮੀਟਰਸ ਉਸ ਜਗ੍ਹਾ ਦੇ ਉੱਤੇ ਸੈੱਟ ਹੋਣ ਕਿ ਇੱਥੇ ਕਿੱਦਾਂ ਦੀਆਂ ਫੈਸਿਲਿਟੀਆਂ ਹੈਗੀਆਂ। ਹਾਲਾਂਕਿ ਇਹਦਾ ਯੂਨੀਵਰਸਿਟੀ ਦੇ ਨਾਲ ਵੈਲੀਡੇਸ਼ਨ ਦਾ ਕੋਈ ਲੈਣ ਦੇਣ ਨਹੀਂ ਹੈ, ਪਰ ਇੱਥੋਂ ਸਿਰਫ ਇੰਨਾ ਕੁ ਪਤਾ ਲੱਗ ਜਾਂਦਾ ਵੀ ਇੱਥੇ ਕੰਮ ਜਿਹੜਾ ਹੈਗਾ ਉਹ ਤੁਹਾਨੂੰ ਯੋਗਤਾ ਦੇ ਅਨੁਸਾਰ ਤੇ ਯੋਗ ਸਟਾਫ ਤੁਹਾਨੂੰ ਪੜ੍ਹਾਏਗਾ ਤੇ ਇਨਫਰਾਸਟ੍ਰਕਚਰ ਵਧੀਆ ਹੋਊਗਾ। ਇਹ ਨਹੀਂ ਵੀ ਬੱਚੇ ਤਾਂ ਪੜ੍ਹਦੇ ਪਏ ਆ ਉੱਥੇ ਵੀਹ ਤੇ ਕੰਪਿਊਟਰ ਹੈਗੇ ਆ ਉੱਥੇ ਦੋ ਜਾਂ ਦਸ, ਤੇ ਤੁਸੀਂ ਆਪ ਹੀ ਹਿਸਾਬ ਲਾਓ ਕਿੰਨੇ ਕਿੰਨੇ ਵਾਸਤੇ ਲੋਕਾਂ ਦੇ ਕੋਲ ਕਿੰਨੀ ਕਿੰਨੀ ਦੇਰ ਲਈ ਕੰਪਿਊਟਰ ਜਿਹੜੇ ਆ ਉਹ ਬੱਚਿਆਂ ਦੇ ਹੱਥ ਆਣਗੇ ਤੇ ਉਹਨਾਂ ਦਾ ਕਿੰਨਾ ਕੁ ਹੱਥ ਖੁੱਲ੍ਹ ਜਾਊਗਾ। ਫਿਰ ਕੰਪਿਊਟਰ ਕਿਸ ਦਰਜੇ ਦੇ ਹੈਗੇ ਆ ਉਹਨਾਂ ਦੇ, ਕਿਸ ਲੈਵਲ ਦੀ ਉਹਨਾਂ ਨੇ ਅਪਗ੍ਰੇਡੇਸ਼ਨ ਕੀਤੀ ਹੋਈ ਆ, ਕਿਉਂਕਿ ਕੰਪਿਊਟਰ ਦੇ ਵਿੱਚ ਇਨੋਵੇਸ਼ਨ ਬਹੁਤ ਜਲਦੀ ਹੋ ਜਾਂਦੀ ਹੈ। ਸੋ ਇਹ ਜਿਹੜੇ I S O the standard ਲੈਣਾ ਹੈਗਾ, ਇਹ ਲੋਕਾਂ ਦੀਆਂ ਅੱਖਾਂ 'ਚ ਮਿਰਚਾਂ ਪਾਉਣ ਵਾਸਤੇ ਆਪਣੇ ਆਪ ਨੂੰ ਕਹਿ ਦਿੰਦੇ ਨੇ ਧੂੜ ਚੁੱਕਣ ਦੇ ਮਾਰੇ ਵੀ ਅਸੀਂ ਤਾਂ ਜੀ ਫਲਾਣੇ ਤੋਂ ਰਿਕਗਨਾਈਜ਼ਡ ਆ। ਇਹਨਾਂ ਦੀ ਇੱਕ ਤਾਂ ਜਾਂਚ ਕਰਨੀ ਚਾਹੀਦੀ ਹੈ। I S O ਦਾ ਜਿਹੜਾ ਪ੍ਰਮਾਣ ਪੱਤਰ ਹੈਗਾ, ਸਰਟੀਫਿਕੇਟ ਹੈਗਾ, ਉਹ ਐਨੀ ਜਲਦੀ ਨਹੀਂ ਮਿਲਦਾ ਜਿੱਦਾਂ ਦਾ ਇਹਨਾਂ ਨੇ ਸੈਂਟਰਾਂ ਨੇ ਸਮਝ ਲਿਆ ਹੋਇਆ। ਇਹਨਾਂ ਨੇ ਤਾਂ ਬਣਾ ਲਿਆ ਮਜ਼ਾਕ, ਇਹਨਾਂ ਨੇ ਤਾਂ ਇਦਾਂ ਦਾ ਸਿਸਟਮ ਬਣਾ ਲਿਆ ਵੀ I S O certificate ਲੈਣਾ ਤਾਂ ਇਦਾਂ ਜਿੱਦਾਂ ਆਪਾਂ ਰੈਣਕ ਬਾਜ਼ਾਰ ਤੋਂ ਜਾ ਕੇ ਫਾਂਟਾ ਵਾਲਾ ਕੱਛਾ ਖਰੀਦ ਕੇ ਲਿਆਉਣਾ ਹੋਵੇ ਮਨਿਆਰੀ ਵਾਲੀ ਦੁਕਾਨ ਤੋਂ। ਦੱਸੋ ਭਾਈ, ਕਿੱਡੀ ਵੱਡੀ ਇਹ ਇਹਨਾਂ ਨੇ ਇੱਕ ਮਜ਼ਾਕ ਕੀਤਾ ਹੋਇਆ। ਸੋ ਮੈਂ ਇਹ ਕਿਰਤ ਤੇ ਰੁਜ਼ਗਾਰ ਵਿਭਾਗ ਨੂੰ ਵੀ ਸੁਚੇਤ ਕਰਨਾ ਚਾਹੂੰਗਾ, ਦੱਸਣਾ ਚਾਹੂੰਗਾ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਇੱਥੇ ਪੰਜਾਬ ਦੇ ਵਿੱਚ ਗਲੀ ਗਲੀ ਕਈ ਕਈਆਂ ਨੇ ਸਕਿੱਲ ਸੈਂਟਰ ਦੇ ਨਾਂ ਦੇ ਉੱਤੇ ਇਦਾਂ ਦੇ ਇੰਸਟੀਚਿਊਟ ਖੋਲ੍ਹ ਕੇ ਤਾਂ ਆਪਣੇ ਕੋਲੋਂ ਹੀ ਸਰਟੀਫਿਕੇਟ ਵੰਡਣੇ ਸ਼ੁਰੂ ਕਰ ਦਿੱਤੇ ਆ। ਤੁਸੀਂ N S D C, ਜਿਹੜਾ ਸਾਡਾ ਪੰਜਾਬ ਸਰਕਾਰ ਦਾ ਕੀ ਭਾਰਤ ਸਰਕਾਰ ਦਾ ਅਦਾਰਾ ਹੈਗਾ, ਉੱਥੇ ਤੁਸੀਂ ਜਾ ਕੇ ਨੈੱਟ ਦੇ ਵਿੱਚ ਈਮੇਲ ਦੇ ਥਰੂ ਉਹਨਾਂ ਨੂੰ ਭੇਜ ਕੇ ਆਪਣੀ ਪ੍ਰੋਬਲਮ, ਸੈਂਟਰ ਦਾ ਨਾਮ ਲਿਖ ਕੇ ਪਤਾ ਕਰ ਸਕਦੇ ਹੋ ਕਿ ਇਹ ਸੈਂਟਰ ਵੈਲਿਡ ਵੀ ਹੈ ਜਿਹੜਾ ਕੋਈ ਸਕਿੱਲ ਸੈਂਟਰ ਦੇ ਨਾਂ ਦੇ ਉੱਤੇ ਤੁਹਾਨੂੰ ਕੋਈ ਸਰਟੀਫਿਕੇਟ ਦੇ ਰਿਹਾ। ਕਿਉਂਕਿ ਜੇਕਰ ਤੁਸੀਂ ਸਕਿੱਲ ਯੂਨੀਵਰਸਿਟੀ ਜਾਂ ਸਕਿੱਲ ਸੈਂਟਰ ਤੋਂ ਕਿਤੋਂ ਵੀ ਕੁਝ ਵੀ ਕਰਨਾ ਹੋਊਗਾ ਤੇ ਉਹ ਕਿਸੇ ਨਾ ਕਿਸੇ ਸਰਕਾਰੀ ਅਦਾਰੇ ਤੋਂ ਮਾਨਤਾ ਪ੍ਰਾਪਤ ਜ਼ਰੂਰ ਹੋਊਗਾ ਤੇ ਹੋਣਾ ਚਾਹੀਦਾ, ਫੇਰ ਹੀ ਤੁਹਾਡੀ ਉਸ ਜਿਹੜਾ ਸਰਟੀਫਿਕੇਟ ਦੀ ਵੈਲਿਊ ਆ ਉਹ ਬਾਅਦ ਦੇ ਵਿੱਚ ਪੈਣੀ ਹੈ। ਚਾਹੇ ਤੁਸੀਂ ਵੀਜ਼ਾ ਲੈ ਕੇ ਸ਼ੂੰ ਕਰਕੇ ਉੱਡ ਕੇ ਕੈਨੇਡਾ ਜਾਣਾ ਹੋਵੇ ਤੇ ਚਾਹੇ ਛਾਂ ਕਰਕੇ ਉੱਡ ਕੇ ਅਮਰੀਕਾ ਜਾਣਾ ਹੋਵੇ, ਪਰ ਜੇ ਤੁਹਾਡੇ ਕੋਲ ਕਾਗਜ਼ ਹੀ ਪੂਰੇ ਨਹੀਂ ਹੈਗੇ ਤੇ ਫਿਰ ਉਹਨਾਂ ਨੇ ਵੀ ਬਰੰਗ ਲਿਫਾਫੇ ਵਾਂਗੂ ਜਹਾਜ਼ੇ ਚੜ੍ਹਾ ਕੇ ਤਾਂ ਵਾਪਸ ਭੇਜ ਦੇਣੇ ਆ। ਪਹਿਲੀ ਲੁੱਟ ਬੱਚਿਆਂ ਦੀ ਇਹਨਾਂ ਸੈਂਟਰਾਂ ਤੋਂ, ਉਹਨਾਂ ਦਾ ਜਿਹੜਾ ਕਰੀਅਰ ਆ ਉਹ ਬਰਬਾਦ ਹੋਣਾ ਸ਼ੁਰੂ ਹੁੰਦਾ। ਸੋ ਸਰਕਾਰ ਨੂੰ ਚਾਹੀਦਾ ਕਿ ਆਪਣੇ ਲੈਵਲ ਦੇ ਉੱਤੇ ਕੋਈ ਇਦਾਂ ਦਾ ਸੈਟਅਪ ਬਣਾਉਣ, ਕੋਈ ਇਦਾਂ ਦੇ ਚੈੱਕ ਕਰਨ ਵਾਲੇ ਅਫਸਰ ਮਾਰਕੀਟ ਦੇ ਵਿੱਚ ਉਹਨਾਂ ਦੇ ਹੋਣੇ ਚਾਹੀਦੇ ਆ, ਜਿਹੜੇ ਆਪ ਚੈੱਕ ਕਰਨ ਜਾ ਕੇ ਵੀ ਇਹ ਸੈਂਟਰ ਜਿਹੜੇ ਆ ਕਿੱਦਾਂ ਇਹ ਚੱਲੀ ਜਾਂਦੇ ਆ। ਸਾਡੇ ਕੋਲ ਇੱਕ ਕੰਪਿਊਟਰ ਸੈਂਟਰ ਵਾਲੇ ਨਹੀਂ ਫੜ ਹੁੰਦੇ ਨਕਲੀ, ਤੇ ਅਸੀਂ ਕਦੋਂ ਟਰੈਵਲ ਏਜੰਟਾਂ ਨੂੰ ਫੜਾਂਗੇ ਜਿਹੜੇ ਫੜ ਫਰਜ਼ੀ ਹੈਗੇ ਆ? ਹੋਰ ਕਿੰਨੇ ਸਾਡੇ ਕ੍ਰਾਈਮ ਵਾਲੇ ਆ, ਚਿੱਟੇ ਚੁੱਟੇ ਦੀ ਤਾਂ ਅਸੀਂ ਗੱਲ ਹੀ ਛੱਡ ਦਈਏ। ਸਾਡੇ ਕੋਲ ਪੂਰਾ ਤੰਤਰ ਆ, ਮਸ਼ੀਨਰੀ ਆ ਪੂਰੀ, ਫਿਰ ਇਹ ਕਿੱਦਾਂ ਆ ਜਾਂਦੇ ਨੇ?
ਸੋ ਹੁਣ ਅਗਲੀਆਂ ਮਿਰਚਾਂ ਮੈਂ ਲਾਉਣੀਆਂ, ਜਿਹੜੇ ਜਾਲੀ D M L T, diploma in medical laboratory technician ਦੇ ਨਾਂ ਦੇ ਉੱਤੇ ਇੱਕ ਬੜਾ ਗੋਰਖ ਧੰਦਾ ਚੱਲਦਾ ਪਿਆ। ਆਪਾਂ ਨੂੰ ਪਤਾ ਹੀ ਹੈ, ਹੈਲਥ ਸੈਕਟਰ ਦੇ ਵਿੱਚ ਕਮਾਈ ਬਹੁਤ ਮੋਟੀ ਹੈ। ਹਰ ਬੰਦਾ ਚਾਹੁੰਦਾ ਵੀ ਜੇ ਮੇਰਾ ਨਿਆਣਾ ਡਾਕਟਰ ਨਹੀਂ ਬਣ ਸਕਿਆ ਤੇ ਘੱਟੋ ਘੱਟ ਜਿਹੜੀ ਲੈਬੋਰਟਰੀ ਟੈਕਨੀਸ਼ੀਅਨ ਬਣ ਜੇ, ਇਹਦੇ 'ਚ ਹੀ ਰੋਟੀ ਬਹੁਤ ਵਧੀਆ ਕਮਾ ਲੂਗਾ। ਔਰ ਦੂਸਰਾ, ਜਦੋਂ ਲੈਬੋਰਟਰੀ ਟੈਕਨੀਸ਼ੀਅਨ ਬਣ ਜਾਏਗਾ ਤੇ ਇੱਕ ਰੈਪਿਊਟਿਡ ਜਿਹੜਾ ਹੈਗਾ ਉਹ ਕੰਮ ਆ, ਉਹਦਾ ਸਮਾਜ ਦੇ ਵਿੱਚ ਇੱਜ਼ਤ ਵਧੂਗੀ, ਮਾਨ ਸਨਮਾਨ ਵਧੂਗਾ। ਪਰ ਉਹਦੇ ਵਾਸਤੇ ਭਾਈ ਇੱਕ ਵੈਲਿਡ ਸਰਟੀਫਿਕੇਟ ਦੀ ਲੋੜ ਹੁੰਦੀ ਹੈ। ਮੈਂ ਜਿਹੜਾ ਹੈਗਾ ਟੈਕਨੀਕਲ ਬੋਰਡ ਜਿਹੜਾ ਪੰਜਾਬ ਦਾ ਹੈਗਾ, ਉਹਦੇ ਤੋਂ ਪਤਾ ਕੀਤਾ ਸੀ, ਕਿਉਂਕਿ ਉਹਨਾਂ ਦੇ ਪ੍ਰੋਸਪੈਕਟਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਲਿਖਿਆ ਨਹੀਂ ਸੀ, ਤੇ ਉਹਨਾਂ ਨੇ ਮੈਂ ਫੋਨ ਕਰਕੇ ਪੁੱਛਿਆ ਸੀ, ਉਹਨਾਂ ਦੇ ਅਫਸਰਾਂ ਨੇ ਮੈਨੂੰ ਇਹ ਦੱਸਿਆ ਵੀ ਪਲੱਸ ਟੂ ਮੈਡੀਕਲ ਜਾਂ ਨਾਨ ਮੈਡੀਕਲ ਹੋਣਾ ਜ਼ਰੂਰੀ ਆ ਉਹਦੇ ਵਾਸਤੇ। ਪਰ ਇੱਥੇ ਕਈ ਪੰਜਾਬ ਦੇ ਵਿੱਚ ਦਸ ਬਾਏ ਦਸ ਦੇ ਕਮਰੇ ਦੇ ਵਿੱਚ ਹੀ ਇਦਾਂ ਦੇ ਇੰਸਟੀਚਿਊਟ ਖੁੱਲ ਗਏ ਆ, ਤੁਹਾਨੂੰ ਸੁਣ ਕੇ ਹਾਸਾ ਆਊਗਾ। ਉਹ ਕਹਿੰਦੇ ਆ ਜਾਓ ਤੁਸੀਂ, ਜੋ ਵੀ ਕੀਤਾ ਬਸ ਤੁਹਾਨੂੰ ਅਸੀਂ ਬਸ ਲਾ ਦੇਣਾ ਲੋਕਾਂ ਦੇ ਟੀਕੇ ਲਾਉਣ ਵਾਸਤੇ। ਤੇ ਟੀਕਾ ਫਿਰ ਤੁਸੀਂ ਜਾਣਦੇ ਆ ਵੀ ਕਿੱਡਾ ਕਿਹੜਾ ਲਾਊਗੇ ਉਹ, ਜਿਹੜਾ ਜਾਲੀ ਡਿਗਰੀ ਕਰਕੇ ਲੈ ਕੇ ਉਹ ਕਿੱਦਾਂ ਟੀਕਾ ਲਾਊਗਾ। ਉਹ ਮੈਂ ਚਲੇ ਗਿਆ ਸੀਗਾ ਜੀ ਇੱਕ ਜਗ੍ਹਾ ਦੇ ਉੱਤੇ ਖੂਨ ਕਢਾਉਣ ਵਾਸਤੇ, ਉਹ ਕੈਲਸਟ੍ਰੋਲ ਦਾ ਕੋਈ ਦੂਜਾ ਟੈਸਟ ਕਰਾਉਣਾ ਸੀਗਾ। ਉਹ ਬੀਬੀ ਨੇ ਜੀ ਮੋਟੀ ਜਿਹੀ ਸਿਰਿੰਜ ਕੱਢ ਕੇ ਲਾਤੀ ਮੇਰੇ। ਉਹ ਜਿਹੜੀ ਹੈਗੀ ਆ ਅਨਟ੍ਰੇਨਡ ਜਿਹੀ ਹੋਣੀ ਆ, ਫਿਰ ਇਦਾਂ ਦੇ ਕਿਸੇ ਗਲੀ ਮੁਹੱਲੇ 'ਚ ਕਰਕੇ ਆ ਗਈ ਹੋਣੀ ਆ। ਜਦੋਂ ਖੂਨ ਕੱਢੇ ਜੀ, ਪਹਿਲਾਂ ਤਾਂ ਉਹਨੂੰ ਨਾੜੀ ਨਾ ਲੱਭੇ, ਜੇ ਘੰਟੇ ਕੁ ਤੱਕ ਨਾੜੀ ਲੱਭੀ ਤੇ ਫਿਰ ਵਿੱਚ ਐ ਕਰਕੇ ਅੱਗੇ ਪਿੱਛੇ ਕਰ ਕਰਕੇ ਉਹਨੇ ਬੁਰਾ ਹਾਲ ਕਰਤਾ। ਮੈਂ ਕਿਹਾ ਬੀਬਾ, ਉਹ ਮੇਰੀ ਨਾੜ ਆ, ਇਹ ਕਿਤੇ ਲੁਧਿਆਣੇ ਵਾਲਾ ਗੰਦਾ ਨਾਲਾ ਨਹੀਂ ਜਿਹੜਾ ਤੂੰ ਡਾਂਗਾ ਮਾਰ ਮਾਰ ਕੇ ਖੋਲ ਦੇਣਾ। ਉਹ ਇਹਦੇ ਨਾਲੋਂ ਚੰਗਾ ਤਾਂ ਕਿਤੇ ਸੰਨੀ ਦਿਓਲ ਨੇ ਜਿੱਦਾਂ ਸਕੀਨਾ ਦੇ ਮੰਗ ਭਰਨ ਲੱਗੇ ਖੂਨ ਕੱਢਿਆ ਸੀ, ਮੈਂ ਆਪ ਹੀ ਚਾਕੂ ਨਾਲ ਕੱਢ ਲੈਂਦਾ ਤੇ ਘੱਟੋ ਘੱਟ ਜਿਹੜਾ ਸੈਂਪਲ ਸੀਗਾ ਮੈਂ ਬੜੇ ਆਰਾਮ ਦੇ ਨਾਲ ਦੇ ਦਿੰਦਾ। ਸੋ ਇਦਾਂ ਦੇ ਜਿਹੜੇ ਕੰਮ ਆ, ਹੁਣ ਕੇਰਲਾ ਦੀਆਂ ਨਰਸਾਂ ਦੀ ਕਿਉਂ ਡਿਮਾਂਡ ਆ? ਕਿਉਂਕਿ ਵੈਲਿਡ ਇੰਸਟੀਚਿਊਟਾਂ ਤੋਂ ਕੀਤੀਆਂ ਹੋਈਆਂ ਉਹਨਾਂ ਡਿਗਰੀਆਂ, ਟੀਕਾ ਲਾਉਂਦੀਆਂ ਮਜਾਲ ਆ ਕਿਸੇ ਨੂੰ ਪਤਾ ਲੱਗ ਜਾਵੇ। ਇਹਨੂੰ ਕਹਿੰਦੇ ਆ ਪ੍ਰੋਫੈਸ਼ਨਲਿਜ਼ਮ। ਹੁਣ ਜਿਹੜੇ D M L T ਦੇ ਕੋਰਸਿਸ ਹੈਗੇ ਆ, ਇਹਨਾਂ ਦਾ ਵੀ ਫਿਰ ਗੋਰਖ ਧੰਦਾ ਹੋ ਗਿਆ। ਮੈਂ ਇੱਕ ਕਿਸੇ ਬੰਦੇ ਨੂੰ ਪੁੱਛਿਆ ਜਿਹੜਾ ਇਦਾਂ ਦਾ ਕੋਈ ਫਰਜ਼ੀ ਜਿਹਾ ਸੈਂਟਰ ਚਲਾਉਂਦਾ ਸੀ, ਕਿਸੇ ਬੱਚੇ ਦੀ ਮੈਂ ਐਡਮਿਸ਼ਨ ਕਰਾਉਣੀ ਸੀ ਉੱਥੇ ਜਾ ਕੇ। ਉਹ ਮੈਂ ਕਿਹਾ ਭਾਈ ਆਪਾਂ ਦੇ ਕੋਲ ਕਿਹੜੀ ਯੂਨੀਵਰਸਿਟੀ ਤੋਂ ਅਸੀਂ ਆਏ ਹਾਂ, ਕੀ ਅਸੀਂ ਬਾਬਾ ਫਰੀਦ ਯੂਨੀਵਰਸਿਟੀ ਤੋਂ ਵੈਲਿਡ ਆ ਜਾਂ ਕਿਸੇ ਹੋਰ ਯੂਨੀਵਰਸਿਟੀ ਤੋਂ? ਤੁਹਾਡਾ ਇੰਸਟੀਚਿਊਟ ਕਿਸੇ ਸੈਂਟਰ ਦੀ ਜਿੱਥੇ ਵੀ ਯੂਨੀਵਰਸਿਟੀ ਹੈਗੀ ਉਹ ਤੋਂ ਵੀ ਕਿੱਥੋਂ ਹੈਗਾ ਉਹ ਤਾਂ ਦੱਸੋ, ਕੋਈ ਉਹਦਾ ਤੁਹਾਨੂੰ ਕੋਈ ਉਹਦੀ ਐਫੀਲੀਏਸ਼ਨ ਨੰਬਰ ਤਾਂ ਮਿਲਿਆ ਹੋਊ। ਕਹਿੰਦੇ ਜੀ ਅਸੀਂ ਸਕਿੱਲ ਸੈਂਟਰ ਤੋਂ ਹੈਗੇ ਹਾਂ। ਸੋ ਸਕਿੱਲ ਸੈਂਟਰ ਦੀ ਵੀ ਜਦੋਂ ਅਸੀਂ ਪੁੰਨਛਾਨ ਕੀਤੀ ਤੇ ਫਿਰ ਪਤਾ ਲੱਗਿਆ ਵੀ ਇਹ ਬਹੁਤ ਸਾਰੇ ਇਦਾਂ ਦੇ ਘਪਲੇ ਚੱਲਦੇ ਆ। ਪਰ ਇਹ ਕਿਉਂ ਪਨਪਦੇ ਆ? ਗੱਲ ਤਾਂ ਸਵਾਲ ਤਾਂ ਫਿਰ ਇਹੀ ਆ ਗਿਆ ਕਦੀ ਕੋਈ ਟਰੈਵਲ ਏਜੰਟ ਆ ਗਿਆ, ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਕਦੀ ਕੋਈ ਆ ਸੈਂਟਰ ਵਾਲੇ ਆ ਗਏ। ਜਦੋਂ ਤੁਸੀਂ ਪਨੀਰੀ ਗਲਤ ਬੀਜ ਲਈ, ਉਹ ਭਾਈ ਸਾਹਿਬ ਜੀ ਬੂਟੇ ਨੂੰ ਫਲ ਕਿੱਦਾਂ ਵਧੀਆ ਲੱਗ ਜੂਗੇ, ਮੈਨੂੰ ਇਹ ਦੱਸੋ। ਪਨੀਰੀ ਬੀਜਣ ਤੋਂ ਪਹਿਲਾਂ ਖਿਆਲ ਰੱਖੋ, ਜਦੋਂ ਪਨੀਰੀ ਬੀਜਣੀ ਆ ਪਹਿਲਾਂ ਬੀਜ ਵਧੀਆ ਹੋਵੇ, ਪਨੀਰੀ ਵਧੀਆ ਹੋਵੇ, ਫਿਰ ਜਦੋਂ ਖਾਦ ਪਾਣੀ ਪਾਵਾਂਗੇ ਤਾਂ ਬੂਟੇ ਨੂੰ ਬਹੁਤ ਵੱਡੇ ਤੇ ਵਧੀਆ ਫਲ, ਰਸੀਲੇ ਫਲ ਲੱਗਣਗੇ। ਸੋ ਬੱਚਿਆਂ ਦਾ ਭਵਿੱਖ ਖਰਾਬ ਨਾ ਹੋਵੇ, ਕਿਉਂਕਿ ਹੁਣ ਬੱਚਿਆਂ ਦੇ ਰਿਜ਼ਲਟ ਆ ਗਏ ਆ, ਨਤੀਜੇ ਆ ਗਏ ਆ, ਕਈਆਂ ਨੇ ਆਉਣ ਵਾਲੇ ਆ, ਹਾਲੇ ਤਾਂ ਪੇਪਰ ਸ਼ਾਇਦ ਚੱਲ ਰਹੇ ਨੇ, ਔਰ ਦਸਵੀਂ ਤੋਂ ਬਾਅਦ ਲੋਕਾਂ ਨੇ ਐਡਮਿਸ਼ਨ ਲੈਣੀ ਹੈ, ਪਲੱਸ ਟੂ ਤੋਂ ਬਾਅਦ ਬੱਚੇ ਐਡਮਿਸ਼ਨ ਲੈਣਗੇ। ਸੋ ਮੈਂ ਇਹ ਆਸ ਕਰਦਾ ਕਿ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੋਹਣਾ ਉਜਵਲ ਹੋਵੇ ਤੇ ਸਾਡਾ ਪੰਜਾਬ, ਸਾਡਾ ਭਾਰਤ ਦੇਸ਼ ਮਹਾਨ, ਹੋਰ ਮਹਾਨ ਹੋਵੇ, ਸੋਨੇ ਦੀ ਚਿੜੀ ਬਣੇ, ਰੰਗਲਾ ਪੰਜਾਬ ਬਣੇ। ਧੰਨਵਾਦ।
ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ। ਮਿੱਠੂ ਦੀਆਂ ਮਿਰਚਾਂ ਦਾ ਬੜਾ ਸਵਾਦ ਆਇਆ।